ਰੁ/ਲਾ ਗਿਆ ਸਭ ਨੂੰ ਹਸਾਉਣ ਵਾਲਾ ਕਮੇਡੀਅਨ ਜਸਵਿੰਦਰ ਭੱਲਾ ਦੀ ਕਾਮੇਡੀ ਹੁਣ ਸਿਰਫ ਇਤਿਹਾਸ 'ਚ ਹੀ ਦਿਖਾਈ ਦੇਗੀ। ਯਾਨੀ ਕਿ ਪੰਜਾਬੀ ਫਿਲਮਾਂ ਦੀ ਰੌਣਕ ਜਸਵਿੰਦਰ ਭੱਲਾ ਹੁਣ ਪੰਜਾਬੀ ਫਿਲਮਾਂ ਨੂੰ ਬੇਰੌਣਕ ਕਰਕੇ ਸਦਾ ਲਈ ਇਸ ਦੁਨੀਆ ਤੋਂ ਰੁਖਸਤ ਕਰ ਗਏ ਨੇ। ਉਹਨਾਂ ਦਾ ਜਨਮ 4 ਮਈ 1960 ਨੂੰ ਹੋਇਆ ਸੀ। ਉਹਨਾਂ ਨੇ ਆਪਣਾ ਕਮੇਡੀ 'ਚ ਪ੍ਰੋਫੈਸ਼ਨਲ ਕੈਰੀਅਰ 1988 'ਚ ਸ਼ੁਰੂ ਕੀਤਾ ਸੀ। ਛਣਕਾਟਾ ਇੱਕ ਅਜਿਹਾ ਨਾਮ ਜਿਸ ਦੇ ਵਿੱਚ ਪੰਜਾਬੀਅਤ ਦੀ ਰੂਹ ਵਸਦੀ ਹੈ। ਛਣਕਾਟਾ ਪਹਿਲੀ ਵਾਰ 1988 'ਚ ਬਣਾਇਆ ਸੀ। ਇਸ ਤੋਂ ਬਾਅਦ ਉਹ ਫਿਲਮ ਕਲਾਕਾਰ ਬਣ ਗਏ। ਦੁੱਲਾ ਭੱਟੀ ਫਿਲਮ ਤੋਂ ਸ਼ੁਰੂਆਤ ਕੀਤੀ ਤੇ ਹੌਲੀ-ਹੌਲੀ ਉਹਨਾਂ ਦਾ ਛਣਕਾਟਾ ਸ਼ੋਅ ਵੀ ਪੂਰੀ ਤਰ੍ਹਾਂ ਹਿੱਟ ਹੋ ਗਿਆ। ਜਸਵਿੰਦਰ ਭੱਲਾ ਦੀ ਸਭ ਤੋਂ ਪਹਿਲੀ ਸਿਲੈਕਸ਼ਨ ਆਲ ਇੰਡੀਆ ਰੇਡੀਓ 'ਚ 1975 'ਚ ਹੋਈ ਸੀ। ਉਸ ਵੇਲੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਟੂਡੈਂਟ ਸਨ ਤੇ ਉਹਨਾਂ ਨੇ ਇੱਥੇ ਕਮੇਡੀ ਪਰਫਾਰਮੈਂਸ ਕੀਤੀਆਂ ਸਨ। ਪਿਤਾ ਟੀਚਰ ਸਨ ਤੇ ਪੁੱਤ ਵੀ ਪੜ੍ਹਿਆ ਲਿਖਿਆ ਨਿਕਲਿਆ, ਯਾਨੀ ਕਿ ਭੱਲਾ ਸਾਹਿਬ ਨੇ BSc, MSc ਕੀਤੀ ਸੀ। ਇਸ ਤੋਂ ਇਲਾਵਾ ਉਹਨਾਂ ਨੇ PhD ਵੀ ਕੀਤੀ ਸੀ, ਜੋ ਕਿ Chaudhary Charan Singh post graduate college Meerut ਵੱਲੋਂ ਕੀਤੀ ਗਈ ਸੀ। ਉਹਨਾਂ ਨੇ ਵੀ ਆਪਣੇ ਕਰੀਅਰ ਦੀ ਸ਼ੁਰੂਆਤ ਅਸਿਸਟੈਂਟ ਪ੍ਰੋਫੈਸਰ PAU ਤੋਂ ਕੀਤੀ ਸੀ। ਉਹਨਾਂ ਨੇ ਕਈ ਸਾਲ ਆਪਣੀਆਂ ਸੇਵਾਵਾਂ ਨਿਭਾਈਆਂ, ਪਰ 31 ਮਈ 2020 ਨੂੰ ਉਹ ਆਪਣੇ ਇਸ ਅਹੁਦੇ ਤੋਂ ਰਿਟਾਇਰ ਹੋ ਗਏ। ਜਸਵਿੰਦਰ ਭੱਲਾ ਨੂੰ ਚਾਚਾ ਚਤਰ ਸਿੰਘ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਸੀ। ਉਹ ਉਸ ਵੇਲੇ ਦੇ ਪੰਜਾਬੀ ਸਟੈਂਡ ਅਪ ਕਮੇਡੀਅਨ ਸਨ, ਜਿਸ ਵੇਲੇ ਪੰਜਾਬੀ ਦੇ ਵਿੱਚ ਕਾਮੇਡੀ ਕਰਨਾ ਇੱਕ ਬਹੁਤ ਵੱਡੀ ਚੁਣੌਤੀ ਹੁੰਦੀ ਸੀ। ਉਹਨਾਂ ਦਾ ਨਿਕਾਹ ਪਰਮਦੀਪ ਭੱਲਾ ਨਾਲ ਹੋਇਆ ਸੀ। ਉਹਨਾਂ ਦੇ ਦੋ ਬੱਚੇ ਸੀ, ਜਿਨ੍ਹਾਂ ਚੋਂ ਪੁਖਰਾਜ ਭੱਲਾ ਵੀ ਉਹਨਾਂ ਦੀ ਸੰਤਾਨ ਸੀ। ਇਸ ਤੋਂ ਇਲਾਵਾ ਪੰਜਾਬ ਦੀਆਂ ਕਈ ਜਾਨੀ ਮਾਨੀ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਜਾਂ ਫਿਰ ਇੰਜ ਕਹੀਏ ਪੰਜਾਬ 'ਚ ਕੋਈ ਵੀ ਵੱਡੇ ਬਜਟ ਦੀ ਪੰਜਾਬੀ ਫਿਲਮ ਬਣਦੀ ਸੀ ਤੇ ਉਹਨਾਂ ਦਾ ਕਿਰਦਾਰ ਵਿੱਚ ਜ਼ਰੂਰ ਹੁੰਦਾ ਸੀ। ਕਈ ਕਿਰਦਾਰ ਤਾਂ ਉਹਨਾਂ ਦੇ ਕਰਕੇ ਹੀ ਫਿਲਮਾਂ ਦੇ ਰੰਗ ਵਿੱਚ ਰੰਗ ਗਏ ਸਨ, ਜਿਵੇਂ ਕਿ Jatt and Juliet, Carry On Jatta, ਮਾਹੌਲ ਠੀਕ ਹੈ, ਛਣਕਾਟਾ ਸੀਰੀਜ਼। ਇਸ ਤੋਂ ਇਲਾਵਾ ਪੰਜਾਬ ਦੀਆਂ ਅਣਗਿਣਤ ਫਿਲਮਾਂ ਜਿਸ ਦੇ ਵਿੱਚ ਜਸਵਿੰਦਰ ਭੱਲਾ ਕਮੇਡੀ ਕਰਦੇ ਦਿਖਾਈ ਦਿੱਤੇ ਸੀ। ਪ੍ਰਸਿੱਧ ਕਲਾਕਾਰ ਬਾਲ ਮੁਕੰਦ ਸ਼ਰਮਾ ਦੇ ਨਾਲ ਉਹਨਾਂ ਨੇ ਛਣਕਾਟੇ ਦੀਆਂ ਲਗਭਗ 27 ਸੀਰੀਜ਼ ਨੂੰ ਅੰਜਾਮ ਦਿੱਤਾ ਸੀ ਤੇ ਹਰ ਸੀਰੀਜ਼ ਨੂੰ ਦਰਸ਼ਕਾਂ ਨੇ ਪੂਰੀ ਤਰ੍ਹਾਂ ਪਿਆਰ ਦਿੱਤਾ ਸੀ। ਜਸਵਿੰਦਰ ਭੱਲਾ ਦਾ ਜਨਮ ਲੁਧਿਆਣਾ 'ਚ ਹੋਇਆ ਸੀ। ਉਹਨਾਂ ਦੇ ਪਿਤਾ Bahadur Singh Bhalla primary school teacher ਸੀ, ਜੋ ਕਿ ਬਰਮਾਲੀਪੁਰ ਪਿੰਡ ਵਿੱਚ ਪੜ੍ਹਾਉਂਦੇ ਸੀ। ਜਸਵਿੰਦਰ ਭੱਲਾ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। ਮੋਹਾਲੀ ਦੇ ਵਿੱਚ ਉਹਨਾਂ ਨੇ ਆਪਣੀ ਆਖਰੀ ਸਾਹ ਲਏ ਨੇ। ਉਹਨਾਂ ਦੀ ਮੌਤ ਤੋਂ ਬਾਅਦ ਬਾਲੀਵੁੱਡ, POLLYWOOD ਹਰ ਜਗ੍ਹਾ ਗਮ ਹੈ।
ਸ਼ੋਕ ਦੀ ਲਹਿਰ ਹੈ, ਕਿਉਂਕਿ ਉਹ ਅਜਿਹੇ ਕਲਾਕਾਰ ਸੀ ਜਿਨ੍ਹਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਅਜਿਹੀ ਜਾਨ ਫੂਕੀ ਸੀ ਕਿ ਅੱਜ ਦੀ ਡੇਟ ਦੇ ਵਿੱਚ ਪੰਜਾਬੀ ਫਿਲਮਾਂ ਵੀ ਕਰੋੜਾਂ ਦੇ ਬਜਟ ਦੇ ਨਾਲ ਬਣਦੀਆਂ ਸਨ। ਪਿਛਲੇ ਕੁਝ ਦਿਨਾਂ ਤੋਂ ਹਸਪਤਾਲ 'ਚ ਦਾਖਲ ਸਨ, ਪਰ ਹੁਣ ਉਹਨਾਂ ਨੂੰ ਮ੍ਰਿਤ ਕਰਾਰ ਦੇ ਦਿੱਤਾ ਗਿਆ ਹੈ। ਉਹਨਾਂ ਦਾ ਅੰਤਿਮ ਸੰਸਕਾਰ ਕੱਲ੍ਹ ਮੋਹਾਲੀ 'ਚ ਹੋਏਗਾ।